A B P Sanjha, ਤੁਹਾਨੂੰ ਰੱਖੇ ਅੱਗੇ।
ਮੈਂ ਬਾਹਰ ਗਈ ਤੇ ਉਹਨੇ ਮੇਰਾ ਮੂੰਹ ਘੁੱਟ ਕੇ ਤੇ ਕਮਾਦ 'ਚ ਲੈ ਗਿਆ। ਕਮਾਦ 'ਚ ਖੜਿਆ, ਉਹਨੇ ਮੇਰੇ ਠੁੱਡ ਮਾਰੀ ਕਿੰਨੀ, ਪੇਟ 'ਚ ਠੁੱਡ ਮਾਰੀ, ਰਗਾਂ ਘੋਟੀਆਂ ਮੇਰੀਆਂ, ਕਿਰਚਾਂ ਮਾਰੀਆਂ ਉਹਨੇ ਮੇਰੇ।
Gurdaspur ਵਿੱਚ ਇੱਕ ਨਾਬਾਲਗ ਕੁੜੀ ਨਾਲ ਨਾਪਾਕ ਹਰਕਤ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੈ। ਇਲਜ਼ਾਮ ਹੈ ਕਿ ਖੇਤਾਂ ਵਿੱਚ ਇਕੱਲੇ ਦੇਖ ਕੁੜੀ ਦੇ ਗੁਆਂਢੀ ਨੇ ਉਸ ਨਾਲ rape ਕਰਨ ਦੀ ਕੋਸ਼ਿਸ਼ ਕੀਤੀ। ਰੌਲਾ ਪਾਉਣ ਤੇ ਉਸ ਦੇ ਗਲੇ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਕੁੜੀ ਦੀਆਂ ਚੀਕਾਂ ਸੁਣਨ ਤੋਂ ਬਾਅਦ ਪਿੰਡ ਦੇ ਬਾਕੀ ਲੋਕ ਘਟਨਾ ਵਾਲੀ ਥਾਂ ਤੇ ਪਹੁੰਚਦੇ, ਇਸ ਤੋਂ ਪਹਿਲਾਂ ਹੀ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ।
ਜੀ ਉਹਨਾਂ ਨੂੰ ਨਾ ਪਹਿਲਾਂ ਵੀ ਤੰਗ ਕਰਦਾ ਸੀ ਤੇ ਜੇ ਇਹਨਾਂ ਦੇ ਘਰਦਿਆਂ ਨੂੰ ਕਿਤੇ ਦੱਸਦੇ ਸੀ ਅਸੀਂ ਵੀ ਇਸ ਤਰ੍ਹਾਂ, ਤੇ ਕਿਤੇ ਐਵੇਂ ਚਿੜਚਿੜ ਕਰਨਾ ਇਹਨਾਂ ਨੇ ਤੇ ਵਾਧੀਆਂ ਘਾਟੀਆਂ ਗੱਲਾਂ ਕਰਨੀਆਂ ਵੀ ਕੁੜੀ ਦਾ ਕਸੂਰ ਆ, ਜੇ ਆ ਉਹ ਆ।
ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਮੁਲਜ਼ਮ ਨੂੰ ਫੜਨ ਲਈ ਪੁਲਿਸ ਪਾਰਟੀਆਂ ਰਵਾਨਾ ਕਰ ਦਿੱਤੀਆਂ ਨੇ।
ਉਹਦੇ ਬਿਆਨ ਲੈ ਲਏ ਗਏ ਨੇ ਤੇ ਜਿਹੜੀ ਛਾਪੇਮਾਰੀ ਵਾਸਤੇ ਐਸਐਚਓ ਟੀਮਾਂ ਤੋਂ ਬਣਾ ਕੇ ਭੇਜ ਦਿੱਤਾ ਗਿਆ। ਜਲਦੀ ਉਹ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਨਾਬਾਲਗ ਕੁੜੀ ਨਾਲ rape ਅਤੇ ਕਤਲ ਦੀ ਕੋਸ਼ਿਸ਼ ਦਾ ਮਾਮਲਾ ਨਵਾਂ ਨਹੀਂ ਹੈ। Gurdaspur ਦੀ ਇਸ ਘਟਨਾ ਨੇ ਕੁੜੀਆਂ ਦੀ ਸੁਰੱਖਿਆ ਤੇ ਫੇਰ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।